ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਨ੍ਰਿਪ ਆਵਤ ਕਟ ਦਈ ਬਰਛੀ, ਸਰ ਤੀਸ਼ਨ ਸੋ ਅਰ ਕੇ ਉਰ ਮਾਰਿਓ। ਸੋ ਸਰ ਸੋ ਕਬ ਸ਼ਾਮ ਕਹੈ, ਤਿਹ ਬਾਨਨ ਕੋ ਪ੍ਰਤ ਅੰਗ ਪ੍ਰਹਾਰਿਓ। ਨ੍ਰਿਪ ਆਵਤ ਕਟ ਦਈ ਬਰਛੀ, ਸਰ ਤੀਸ਼ਨ ਸੋ ਅਰ ਕੇ ਉਰ ਮਾਰਿਓ। ਸੋ ਸਰ ਸੋ ਕਬ ਸ਼ਾਮ ਕਹੈ, ਤਹ ਬਾਨਨ ਕੋ ਪ੍ਰਤ ਅੰਗ ਪ੍ਰਹਾਰਿਓ। ਏਕ ਗਨੇਸ ਲੀਲਾਟ ਬਿਖੈ, ਸਰ ਲਾਗ ਰਹਿਓ ਤਿਰਛੋ ਸ਼ਬ ਧਾਰਿਓ। ਮਾਨ ਬੜ੍ਹਿਓ ਗਜ ਆਨਨ ਦੀਹ, ਮਨੋ ਸਰ ਅੰਕਸ ਸਾਥ ਉਤਾਰਿਓ। ਚਿਤ ਪਇਓ ਚੜ ਬਾਹਨ ਪੈ, ਸਿਵ ਲੈ ਧਨ ਬਾਨ ਚਲਾਏ ਦਇਓ ਹੈ। ਸੋ ਸਰ ਤੀਸ਼ਨ ਹੈ ਅਤ ਹੀ, ਇਹ ਭੂਪਤ ਕੇ ਉਰ ਲਗ ਗਇਓ ਹੈ। ਫੂਲ ਗਇਓ ਜੀਅ ਜਾਨ ਨਰੇਸ ਹਨਿਓ, ਨਹੀਂ ਰੰਚਕ ਤਰਾਸ ਭਇਓ ਹੈ। ਚਾਂਪ ਤਨਾਏ ਲਿਓ ਕਰ ਮੈਂ, ਸੋ ਨਿਖੰਗ ਤੇ ਬਾਨ ਨਿਕਾਸ ਲਇਓ ਹੈ। ਦੋਹਰਾ। ਤਬ ਤਿਨ ਭੂਪਤ ਬਾਨ ਇਕ, ਕਾਨ ਪ੍ਰਮਾਨ ਸੋ ਤਾਨ। ਲਖ ਮਾਰਿਓ ਸਿਵ ਉਰ ਬਿਖੈ, ਅਰ ਬਦ ਹਿਤ ਹਿਯ ਜਾਨ। ਚੌਪਈ। ਜਬ ਹਰ ਕੇ ਉਰ ਤਿਨ ਸਰ ਮਾਰਿਓ, ਇਹ ਬਿਕਰਮ ਸਿਵ ਨੈਣ ਨਿਹਾਰਿਓ। ਕਾਰਤਿਕੇ ਨਿਜ ਦਲ ਲੈ ਤਾਇਓ, ਗਨ ਗਨੇਸ ਮਨ ਕੋਪ ਬਢਾਇਓ। ਸਵਈਆ। ਆਵਤ ਹੀ ਦੁਹ ਕੋ ਲਖ ਭੂਪਤ, ਜੀ ਆਪਣੇ ਅਤ ਕ੍ਰੋਧ ਬਢਾਇਓ। ਪਉ ਰਖ ਕੈ ਭੁਜ ਡੰਡਨ ਕੋ, ਸਿਖ ਬਾਹਨ ਕੋ ਇਕ ਬਾਨ ਲਗਾਇਓ। ਔਰ ਜਿਤੋ ਗਨ ਕੋ ਦਲ ਆਵਤ, ਸੋ ਛਿਨ ਮੈਂ ਜਮ ਧਾਮ ਪਠਾਇਓ।
ਆਏ ਖੜਾਨਨ ਕੋ ਜਬ ਹੀ, ਗਜ ਆਨਨ ਛਾਡ ਕੈ ਖੇਤ ਪਰਾਇਓ। ਔਰ ਜਿਤੋ ਗਨ ਕੋ ਦਲ ਆਵਤ, ਸੋ ਛਿਨ ਮੈਂ ਜਮ ਧਾਮ ਪਠਾਇਓ। ਆਏ ਖੜਾਨਨ ਕੋ ਜਬ ਹੀ, ਗਜ ਆਨਨ ਛਾਡ ਕੈ ਖੇਤ ਪਰਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।